ਵਾਹਿਗੁਰੂ ਸਾਹਿਬ ਜੀ। ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਨ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ। ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਨੌਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰੇ ਮਨ ਰਾਮ ਸਿਉ ਕਰ ਪ੍ਰੀਤ, ਸਰਵਣ ਗੋਬਿੰਦ ਗੁਣ ਸੁਣੋ, ਹਰਿ ਗਾਓ ਰਸਨਾ ਗੀਤ। ਰਹਾਉ। ਕਰ ਸਾਧ ਸੰਗਤ ਸਿਮਰ ਮਾਧੋ, ਹੋਹਿ ਪਤਿਤ ਪੁਨੀਤ। ਕਾਲ ਬਿਆਲ ਜਿਉ ਪਰਿਓ ਡੋਲੇ, ਮੁਖ ਪਸਾਰੇ ਮੀਤ। ਆਜ ਕਾਲ ਪੁਨ ਤੋਹੇ ਗਰਸ ਹੈ, ਸਮਝ ਰਾਖੋ ਚੀਤ। ਕਹੇ ਨਾਨਕ ਰਾਮ ਭਜ ਲੈ, ਜਾਤ ਅਵਸਰ ਬੀਤ। ਕਹੇ ਨਾਨਕ ਰਾਮ ਭਜ ਲੈ, ਜਾਤ ਅਵਸਰ ਬੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਦੀਨ ਦੁਨੀ ਦੇ ਮਾਲਕ, ਕੁੱਲ ਲਕਾਈ ਦੇ ਗਿਆਨਦਾਤਾ, ਮੁਕਤੀਦਾਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਮੁਬਾਰਕ ਗੋਦ ਦੇ ਅੰਦਰ ਜੁੜ ਬੈਠੇ ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ ਔਰ ਨੈਟ ਦੇ ਇੰਟਰਨੈਟ ਦੇ ਰਾਹੀਂ ਦੂਰ ਦਰਾਡੇ ਬੈਠ ਕੇ ਵਿਚਾਰਾਂ ਸਰਵਣ ਕਰ ਰਹੇ ਗੁਰੂ ਪਿਆਰਿਓ, ਆਓ ਗੁਰੂ ਚਰਨਾਂ ਦੇ ਵਿੱਚ ਮਨ ਤੇ ਤਨ ਦੀ ਹਾਜ਼ਰੀ ਲਵਾ ਕਰਕੇ ਗੁਰਬਾਣੀ ਦੇ ਵਿਚਾਰ ਨੂੰ ਆਪਣੇ ਜੀਵਨ ਦਾ ਆਧਾਰ ਬਣਾਈਏ। ਸੋ ਅੱਜ ਦਾ ਸ਼ਬਦ ਜੋ ਵਿਚਾਰ ਅਧੀਨ ਹੈ, ਨੌਵੇਂ ਨਾਨਕ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਸ਼ਬਦ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਪੰਦਰਾਂ ਰਾਗਾਂ ਦੇ ਵਿੱਚ ਬਾਣੀ ਉਚਾਰਨ ਕੀਤੀ ਹੈ ਔਰ ਪਾਤਸ਼ਾਹ ਜੀ ਨੇ ਹਰੇਕ ਸ਼ਬਦ ਦੇ ਅੰਦਰ ਸਾਨੂੰ ਇੱਕ ਹਦਾਇਤ ਕੀਤੀ ਲਾ ਲਓ ਜਾਂ ਇੱਕ ਠੋਕਰ ਮਾਰੀ ਹੈ ਕਿ ਭਲਿਆ ਆ ਸਮਾਂ ਤੇਰਾ ਲਾਸਟ ਹੀ, ਇਸ ਤੋਂ ਬਾਅਦ ਵਿੱਚ ਕੁਝ ਨਹੀਂ, ਤੂੰ ਆਪਣੇ ਆਪ ਨੂੰ ਸਵਾਰਨ ਵਾਲੇ ਪਾਸੇ ਆ। ਆਪਣੀ ਕਿਰਤ ਕਮਾਈ ਕਰਦਿਆਂ ਕਰਦਿਆਂ ਨਾਲ ਨਾਲ ਪਰਮਾਤਮਾ ਦੇ ਗੁਣ ਵੀ ਗਾਇਆ ਕਰ। ਤੇ ਅੱਜ ਦੇ ਸ਼ਬਦ ਅੰਦਰ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਸੋਰਠ ਮਹੱਲਾ ਨੌਵਾਂ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ। ਇੱਕ ਓੰਕਾਰ ਪਰਮਾਤਮਾ ਇੱਕ ਹੈ, ਸਰਬ ਵਿਆਪਕ ਹੈ, ਸਤਿਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ ਇਹ ਸਮਝ ਲੱਗਦਾ ਹੈ। ਗੁਰੂ ਦੀ ਕਿਰਪਾ ਦੇ ਨਾਲ ਕਿਵੇਂ ਸਮਝ ਲੱਗਦਾ ਹੈ ਕਿ ਐ ਲਾ ਲਓ ਵੀ ਆਪਾਂ ਕਮਰੇ ਦੇ ਅੰਦਰ ਲਾਈਟ ਲਾਈ ਹੈ, ਬਾਹਰ ਲਾਈਟ ਹੈ ਨਹੀਂ। ਹੁਣ ਜਦੋਂ ਕੋਈ ਪਾਸਿਓਂ ਤੁਰਿਆ ਆ ਰਿਹਾ ਇਨਸਾਨ ਹੈ, ਉਹ ਸੋਚਦਾ ਹੈ ਕਿ ਹਨੇਰਾ ਬਹੁਤ ਹੈ, ਹਨੇਰਾ ਹੈ, ਪਰ ਜਦੋਂ ਉਹ ਅੰਦਰ ਵੜਦਾ ਹੈ ਤੇ ਉਹਨੂੰ ਚਾਨਣ ਬਹੁਤ ਦਿਸਦਾ। ਹੁਣ ਜਿੰਨਾ ਚਿਰ ਉਹ ਦੂਰ ਹੈ ਓਨਾ ਚਿਰ ਉਹਦੇ ਵਾਸਤੇ ਹਨੇਰਾ ਹੈ, ਜਦੋਂ ਉਹ ਅੰਦਰ ਹੋ ਗਿਆ ਉਦੋਂ ਚਾਨਣ ਹੈ। ਸਤਿਗੁਰਾਂ ਦੀ ਬਾਣੀ ਸਾਨੂੰ ਅੰਦਰ ਦੀ ਖੇਡ ਸਮਝਾਉਂਦੀ ਹੈ, ਜਿੱਥੇ ਸਾਹਿਬ ਜੀ ਕਹਿੰਦੇ ਨੇ ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ। ਕਹਿੰਦੇ ਇਹ ਤੇਰਾ ਰੂਪ ਹੈ ਜਿਹੜਾ ਸਰੀਰ ਹੈ ਸੋਹਣਾ ਹੈ, ਇਹ ਦੁਨੀਆ ਦੇ ਅੰਦਰ ਸੁੱਟ ਜਾਣਾ। ਤੇ ਜਾਂ ਐ ਸਮਝ ਲਈਏ ਵੀ ਇਹਨੂੰ ਦੁਨੀਆ ਦੇ ਦੁਨੀਆਦਾਰੀ ਨੂੰ ਬਾਹਰ ਰਹਿਣ ਦੇ, ਅੰਦਰ ਜਾਵਣਾ, ਅੰਦਰ ਜਾ। ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ, ਅੰਦਰ ਜਾ, ਆਪਣੇ ਅੰਦਰ ਝਾਤੀ ਮਾਰ। ਅੰਦਰ ਕੀ ਹੈ? ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਕਹਿੰਦੇ ਜਦੋਂ ਅੰਦਰ ਜਾਏਗਾ ਤੈਨੂੰ ਜੋਤ ਦੀ ਸਮਝ ਲੱਗੇਗੀ, ਜੋਤ ਭਾਵ ਚਾਨਣ, ਰੋਸ਼ਨੀ। ਜਿੰਨਾ ਚਿਰ ਬਾਹਰ ਹੈ ਓਨਾ ਚਿਰ ਹਨੇਰਾ ਹੈ, ਤੇ ਜਦੋਂ ਅੰਦਰ ਹੋ ਗਏ ਉਦੋਂ ਚਾਨਣ ਹੈ। ਤੇ ਜਦੋਂ ਅੰਦਰ ਹੋਏ ਫਿਰ ਸਮਝ ਕੀ ਲੱਗਦੀ ਹੈ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਜਦੋਂ ਅੰਦਰ ਝਾਤੀ ਮਾਰੀ ਫਿਰ ਪਤਾ ਲੱਗਿਆ ਵੀ ਜਿਹੜਾ ਚੰਗਾ ਕਰੇਗਾ ਜਾਂ ਮਾੜਾ ਕਰੇਗਾ ਉਹ ਤੂੰ ਆਪ ਭੋਗਣਾ ਹੈ, ਕਿਸੇ ਹੋਰ ਨੇ ਨਹੀਂ ਭੋਗਣਾ। ਤੇਰੇ ਤੇਰੇ ਮਾੜੇ ਕਰਮਾਂ ਦੇ ਵਿੱਚੋਂ ਜਾਂ ਬੇਈਮਾਨੀ ਦੀ ਕਮਾਈ ਦੇ ਵਿੱਚੋਂ ਆਏ ਹੋਏ ਧਨ ਦੇ ਨਾਲ ਸਾਰਾ ਟੱਬਰ ਐਸ਼ ਤਾਂ ਕਰ ਸਕਦਾ ਏ, ਪਰ ਉਹਦੀ ਸਜ਼ਾ ਤੈਨੂੰ ਪੈਣੀ, ਤੈਨੂੰ ਭੁਗਤਣੀ ਪੈਣੀ, ਕਿਸੇ ਹੋਰ ਨੇ ਨਹੀਂ ਭੁਗਤਣੀ। ਜਿੰਨੇ ਮਰਜ਼ੀ ਪਰਦੇ ਪਾ ਲਾ, ਦੇ ਕਵਾੜ ਅਨਕ ਪੜਦੇ ਮੈਂ, ਪਰ ਦਾਰਾ ਸੰਗ ਫਾਕੇ, ਚਿੱਤਰ ਗੁਪਤ ਜਬ ਲੇਖਾ ਮੰਗੇ, ਤਬ ਕੌਣ ਪੜਦਾ ਤੇਰਾ ਢਾਕੇ। ਕਹਿੰਦੇ ਜਿੰਨਾ ਮਰਜੀ ਦਰਵਾਜ਼ੇ ਬੰਦ ਕਰ ਕਰਕੇ ਭੋਰਿਆਂ 'ਚ, ਸੁਰੰਗਾਂ 'ਚ, ਜਿੱਥੇ ਮਰਜੀ ਵੜ ਕੇ ਕੋਈ ਕਰਮ ਕਰ ਲਾ, ਜਿੱਦਣ ਇਹ ਸਾਹਮਣੇ ਆ ਗਏ ਨਾ, ਇਹ ਪਰਦੇ ਪੁਰਦੇ ਸਭ ਪਾਸੇ ਹੋ ਜਾਣੇ ਆ, ਇਹਨਾਂ ਤੇਰਾ ਸਾਥ ਥੋੜੀ ਦੇਣਾ। ਤੇ ਇੱਕ ਨਾ ਇੱਕ ਦਿਨ ਬੁਰਿਆਈ ਦਾ ਅੰਤ ਹੁੰਦਾ ਏ ਤੇ ਚੰਗਿਆਈ ਉਤਪੰਨ ਹੁੰਦੀ ਹੈ। ਇਹ ਸਿਧਾਂਤ ਹੈ ਪਰਮਾਤਮਾ ਦੀ ਕੁਦਰਤ ਦਾ। ਜਦੋਂ ਆਪਾਂ ਹੁਣ ਫਸਲ ਬੀਜੀ ਹੈ ਕਣਕ, ਇਹਦੇ ਵਿੱਚ ਕੰਢੇਲ ਵੀ ਉੱਗਣਾ, ਜਿਹਨੂੰ ਗੁੱਲੀ ਡੰਡਾ ਕਹਿ ਦਿੰਦੇ ਆ, ਕਈ ਨਦੀਨ ਕਹਿ ਦਿੰਦੇ ਆ। ਉਹ ਨਦੀਨ ਨੇ ਇੱਕਦਮ ਬੜਾ ਵਧਣਾ ਏ, ਤੇ ਜਿਹੜਾ ਸੁਚੇਤ ਕਿਸਾਨ ਹੋਇਆ ਉਹਨੇ ਸਪਰੇਅ ਮਾਰ ਕੇ ਕਣਕ ਬਚਾ ਲੈਣੀ ਹੈ ਤੇ ਨਦੀਨ ਖਤਮ ਕਰ ਦੇਣਾ। ਤੇ ਜਿਹੜਾ ਲਾਪਰਵਾਹ ਹੋਇਆ, ਤੁਸੀਂ ਸੜਕਾਂ ਤੇ ਜਾਂਦੇ ਆ ਕਦੀ ਦੇਖਿਓ, ਜਿਹੜੇ ਲਾਪਰਵਾਹ ਕਿਸਾਨ ਨੇ ਉਹਨਾਂ ਦੀ ਕਣਕ, ਕੀਮਤੀ ਫਸਲ ਇਸ ਗੁੱਲੀ ਡੰਡੇ ਨਦੀਨ ਨੇ ਆਪਣੇ ਥੱਲੇ ਦੱਬੀ ਹੁੰਦੀ ਹੈ ਤੇ ਉੱਪਰ ਉਹਦੇ ਐਸ਼ ਕਰ ਰਿਹਾ ਹੁੰਦਾ। ਇਦਾਂ ਹੀ ਸੰਸਾਰ ਦੇ ਅੰਦਰ ਵਿਚਰ ਰਿਹਾ ਹੈ ਸਮਾਂ ਕਿ ਪਰਮਾਤਮਾ ਹੈ ਰੋਸ਼ਨੀ ਹੈ ਅੰਦਰ, ਬਾਹਰੋਂ ਅਸੀਂ ਹਨੇਰੇ 'ਚ ਹਾਂ। ਤੇ ਜਿਹੜੇ ਚਲਾਕ ਬਿਰਤੀ ਵਾਲੇ ਬਹਿ ਗਏ, ਉਹ ਬਹਿ ਗਏ ਦਰਵਾਜ਼ੇ 'ਚ। ਉਹ ਜਿਹੜਾ ਆਉਂਦਾ ਏ ਉਹਨੂੰ ਆਪਣੇ ਤਰੀਕੇ ਨਾਲ ਚਲਾਉਣ ਲੱਗ ਜਾਂਦੇ ਨੇ। ਪਰ ਸਤਿਗੁਰਾਂ ਨੇ ਜਿਹੜੇ ਬਾਣੀ ਦੇ ਵਿੱਚ ਬਖਸ਼ਿਸ਼ ਕੀਤੀ ਹੈ, ਰਹਿਮਤ ਕੀਤੀ ਹੈ, ਸਾਹਿਬ ਜੀ ਨੇ ਕੀ ਕੀਤਾ, ਉਹ ਜਿਹੜਾ ਰੋਸ਼ਨੀ ਵਾਲਾ ਬਲਬ ਸੀ ਨਾ, ਉਹਨੂੰ ਵਿਚਕਾਏ ਕਰ ਦਿੱਤਾ, ਪਰੇ ਵੀ ਰੋਸ਼ਨੀ ਤੇ ਉਰੇ ਵੀ ਰੋਸ਼ਨੀ। ਗੁਰੂ ਨਾਨਕ ਦੇ ਘਰ ਦਾ ਸਿਧਾਂਤ ਹੀ ਇਹ। ਪਾਤਸ਼ਾਹ ਜੀ ਨੇ ਇਹ ਨਹੀਂ ਕਿਹਾ ਵੀ ਜਿਹੜਾ ਦਰਵਾਜ਼ੇ ਦੇ ਇੱਧਰ ਹੋ ਗਿਆ ਉਹ ਤੇ ਮਾਲਕ ਬਣ ਗਿਆ ਤੇ ਦੂਜਾ ਰਹਿ ਗਿਆ। ਸਾਹਿਬ ਨੇ ਐਨ ਰੋਸ਼ਨੀ ਲਟਕਾ ਦਿੱਤੀ ਤੇ ਬਾਹਰ ਵੀ ਦਿਸੇ ਤੇ ਅੰਦਰ ਵੀ ਦਿਸੇ। ਤਾਂ ਹੀ ਬਾਣੀ 'ਚ ਆਵਾਜ਼ ਮਾਰਦੇ ਆ ਨਾ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ। ਕਿਉਂ ਬਾਣੀ ਗਾਉਣੀ ਹੈ? ਤੁਹਾਨੂੰ ਰੋਸ਼ਨੀ ਦਾ ਪਤਾ ਲੱਗ ਜੇ। ਜੇ ਸੋ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦੇ ਆ ਗੁਰ ਬਿਨ ਘੋਰ ਅੰਧਾਰ। ਗੁਰੂ ਤੋਂ ਬਗੈਰ ਤੇ ਅੰਧੇਰਾ ਏ। ਤੇ ਗੁਰੂ ਆਵਾਜ਼ ਮਾਰਦਾ ਕਿ ਆ ਸਿੱਖਾ ਤੈਨੂੰ ਮੈਂ ਚਾਨਣ ਚ ਲੈ ਜਾ। ਹੁਣ ਸਿੱਖ ਦੀ ਮਰਜ਼ੀ ਹੈ ਨਾ, ਜਦ ਆਪਾਂ ਦੇਖਦੇ ਨਾ ਕਿਤੇ ਆਪਾਂ ਸਫ਼ਰ ਕਰਨਾ ਹੁੰਦਾ, ਬੱਸ ਤੇ ਚੜ੍ਹਨਾ ਹੁੰਦਾ, ਬੱਸ ਵਾਲੇ ਆਵਾਜ਼ ਦਿੰਦੇ ਨੇ, ਤੇ ਫਲਾਣੇ ਥਾਂ ਤੇ ਬੱਸ ਜਾਣੀ ਹੈ। ਹੁਣ ਜਿੰਨੇ ਜਿੰਨੇ ਜਿੱਥੇ ਜਾਣਾ ਉਹ ਚੜ੍ਹ ਜਾਂਦਾ। ਫਰਜ਼ ਕਰ ਲਓ ਕਿਸੇ ਨੇ ਦਰਬਾਰ ਸਾਹਿਬ ਆਉਣਾ ਹੈ ਅੰਮ੍ਰਿਤਸਰ, ਮੋਗੇ ਅੱਡੇ ਤੋਂ ਉਹ ਚੜ੍ਹਨ ਲੱਗਿਆ ਤੇ ਬੱਸ ਵਾਲੇ ਨੇ ਆਵਾਜ਼ ਦਿੱਤੀ ਅੰਮ੍ਰਿਤਸਰ ਅੰਮ੍ਰਿਤਸਰ। ਜਿਹਨੇ ਅੰਮ੍ਰਿਤਸਰ ਜਾਣਾ ਉਹ ਫਟਾਫਟ ਆ ਜਾਏਗਾ ਤੇ ਜਿਹਨੇ ਕਿਸੇ ਹੋਰ ਪਾਸੇ ਜਾਣਾ ਉਹ ਨਹੀਂ ਆਏਗਾ। ਗੁਰੂ ਨਾਨਕ ਆਵਾਜ਼ ਮਾਰਦੇ ਨੇ ਤੀਜੇ ਰੂਪ ਵਿੱਚ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਕਹਿੰਦੇ ਗੁਰੂ ਵਾਲੀ ਬਾਣੀ ਗਾਉਣੀ ਹੈ ਜਿਹੜੀ ਸਾਰੀਆਂ ਬਾਣੀਆਂ ਦੇ ਸਿਰ ਤੇ ਬੈਠੀ ਹੈ, ਸਭ ਸੇ ਉੱਪਰ ਗੁਰ ਸ਼ਬਦ ਵਿਚਾਰ ਵਾਲੀ ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੇ ਹਿਰਦੇ ਤਿਨਾ ਸਮਾਣੀ। ਕਹਿੰਦੇ ਜਿਨ੍ਹਾਂ ਤੇ ਰਹਿਮਤ ਹੋ ਗਈ, ਬਖਸ਼ਿਸ਼ ਹੋ ਗਈ, ਇਹ ਉਹਦੇ ਹਿਰਦੇ 'ਚ ਸਮਾ ਜਾਂਦੀ ਹੈ, ਉਹਦੇ ਹਿਰਦੇ ਦੇ ਵਿੱਚ ਟਿਕ ਜਾਂਦੀ ਹੈ। ਜਿਨ ਕੋ ਨਦਰ ਕਰਮ ਹੋਵੇ ਹਿਰਦੇ ਤਿਨਾ ਸਮਾਣੀ, ਪੀਵੋ ਅੰਮ੍ਰਿਤ, ਅੰਮ੍ਰਿਤ ਪੀਵੋ, ਪੀਵੋ ਅੰਮ੍ਰਿਤ। ਜਦੋਂ ਅੰਮ੍ਰਿਤ ਨੂੰ ਪੀ ਲਵੋਗੇ ਫਿਰ ਜੀਵਨ ਤੇਰਾ ਸਦਾ ਸਦੀਵੀ ਬਣ ਜਾਣਾ। ਜਿਨ ਕੋ ਨਦਰ ਕਰਮ ਹੋਵੇ ਹਿਰਦੇ ਤਿਨਾ ਸਮਾਣੀ, ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ। ਕਹੇ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਕਹਿੰਦੇ ਅੰਮ੍ਰਿਤ ਪੀਣਾ ਤੇ ਇੱਥੇ ਆ ਜਾ। ਅੰਮ੍ਰਿਤ ਇੱਕ ਓੰਕਾਰ ਤੇ ਸਤਿਗੁਰ ਪ੍ਰਸਾਦ ਦੇ ਵਿੱਚ ਹੈ। ਇੱਕ ਓੰਕਾਰ ਦੇ ਸਿਧਾਂਤ ਨੂੰ ਸਮਝਣਾ ਤੇ ਗੁਰ ਪ੍ਰਸਾਦ ਗੁਰੂ ਦੀ ਕਿਰਪਾ ਨੂੰ ਲੈਣਾ। ਦਸਵੇਂ ਨੇ ਤਾਂ ਖੰਡੇ ਬਾਟੇ ਦੀ ਪੌਲ ਛਕਾਈ ਹੈ। ਅੰਮ੍ਰਿਤ ਤਾਂ ਪਹਿਲੇ ਨੇ ਪੀਣਾ ਪਿਆਉਣਾ ਸ਼ੁਰੂ ਕਰ ਦਿੱਤਾ। ਅੰਮ੍ਰਿਤ ਕਾ ਵਪਾਰੀ ਹੋਵੇ ਤਾਂ ਕਿਆ ਮਦ ਛੁੱਛੇ ਭਾਉ ਧਰੇ। ਜਿਹੜਾ ਅੰਮ੍ਰਿਤ ਦਾ ਵਪਾਰੀ ਹੈ ਉਹਨੂੰ ਹੋਸ਼ੇ ਰਛਾਂ ਦੀ ਲੋੜ ਨਹੀਂ ਪੈਂਦੀ। ਇਹ ਗੁਰੂ ਨਾਨਕ ਸਾਹਿਬ ਜੀ ਨੇ ਕਹਿ ਦਿੱਤਾ। ਸਾਰੀ ਗੁਰਬਾਣੀ ਦੇ ਅੰਦਰ ਅੰਮ੍ਰਿਤ ਹੀ ਭਰਿਆ ਪਿਆ ਏ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਅੰਮ੍ਰਿਤ ਵਰਸ ਝਿਮ ਝਿਮ ਵਰਸੇ ਅੰਮ੍ਰਿਤ ਧਾਰਾ। ਨਾਨਕ ਅੰਮ੍ਰਿਤ ਏਕ ਹੈ ਦੂਜਾ ਅੰਮ੍ਰਿਤ ਨਾਹੀ। ਬਾਣੀ ਨੇ ਤੇ ਪਹਿਲਾਂ ਮੋਹਰ ਲਾਈ ਹੈ ਵੀ ਅੰਮ੍ਰਿਤ ਇੱਕੋ ਹੀ ਹੈ, ਉਹ ਹੈ ਗੁਰਬਾਣੀ ਦਾ ਗਿਆਨ, ਸਮਝ, ਸਿਧਾਂਤ। ਦਸਵੇਂ ਨੇ ਖੰਡੇ ਬਾਟੇ ਦੀ ਪੌਲ ਛਕਾਈ ਸੀ ਤੇ ਸਾਨੂੰ ਭੁਲੇਖਾ ਪਾਉਣ ਵਾਲਿਆਂ ਨੇ ਪਾ ਪਾ ਭੁਲੇਖੇ ਕਹਿ ਦਿੱਤਾ ਜੀ ਦੇਖੋ ਜੀ ਅੰਮ੍ਰਿਤ ਛਕ ਲਿਆ ਤੇ ਸ਼ੇਰ ਬਣ ਗਏ। ਸ਼ੇਰ ਗੁਰਬਾਣੀ ਨੇ ਬਣਾਉਣਾ ਹੈ। ਸਿਧਾਂਤ ਗੁਰਬਾਣੀ ਦਿੰਦੀ ਹੈ, ਜੀਵਨ ਜਿਉਣ ਦਾ ਤਰੀਕਾ ਇਹ ਦਿੰਦੀ ਹੈ। ਦਸਵੇਂ ਨੇ ਤਾਂ ਦੱਸਿਆ ਸੀ ਭਾਈ ਦੋ ਸੌ ਉਨਤਾਲੀ ਸਾਲ ਦੀ ਜਿਹੜੀ ਪੜ੍ਹਾਈ ਹੋਈ ਹੈ ਉਹਦੇ ਚੋਂ ਆਹ ਚੀਜ਼ ਨਿਕਲੀ ਹੈ, ਡਿਗਰੀ ਦਿੱਤੀ ਹੈ। ਡਿਗਰੀ ਲੈਣ ਤੋਂ ਪਹਿਲਾਂ ਪੜ੍ਹਾਈ ਕਰਨੀ ਪੈਂਦੀ ਹੈ। ਸਾਡੇ ਲੋਕ ਸਿੱਧੀ ਡਿਗਰੀ ਲਈ ਜਾਂਦੇ ਨੇ, ਪੜ੍ਹਾਈ ਕਰਦੇ ਹੀ ਨਹੀਂ। ਤੇ ਬਗੈਰ ਪੜ੍ਹਾਈ ਤੋਂ ਮਿਲੀ ਹੋਈ ਡਿਗਰੀ ਕਦੇ ਕਾਮਯਾਬ ਨਹੀਂ ਹੁੰਦੀ।
ਜਿਹੜਿਆਂ ਨੇ ਰਿਸ਼ਵਤ ਦੇ ਦੇ ਕੇ ਅਹੁਦੇ ਲਏ ਨੇ ਜਾਂ ਲਾਲਚ ਦੇ ਕੇ ਅਹੁਦੇ ਲਏ ਨੇ, ਉਹ ਉਹਨਾਂ ਅਹੁਦਿਆਂ ਦੇ ਕਾਬਲ ਨਹੀਂ ਹੁੰਦੇ, ਪਰ ਪੈਸੇ ਤੇ ਬੇਈਮਾਨੀ ਨਾਲ ਲਏ ਹੋਏ ਨੇ, ਤੇ ਉਹਨਾਂ ਅਹੁਦਿਆਂ ਤੇ ਬਹਿ ਕੇ ਉਹ ਸਹੀ ਉਸ ਅਹੁਦੇ ਦਾ ਇਸਤੇਮਾਲ ਨਹੀਂ ਕਰ ਸਕਦੇ। ਬਸ ਇਦਾਂ ਹੀ ਜਿਨ੍ਹਾਂ ਨੇ ਬਗੈਰ ਗੁਰਬਾਣੀ ਦੀ ਸਟੱਡੀ ਕਰਨ ਤੋਂ, ਗੁਰਬਾਣੀ ਸਮਝਣ ਤੋਂ ਸਿੱਧਾ ਜਾ ਕੇ ਸਰਟੀਫਿਕੇਟ ਲੈ ਲਿਆ ਸਿੱਖ ਹੋਣ ਦਾ, ਪੰਜ ਕਕਾਰੀ ਵਰਦੀ ਪਹਿਨ ਲਈ, ਖੰਡੇ ਬਾਟੇ ਦੀ ਪੌਲ ਛਕ ਲਈ, ਉਹਨਾਂ ਲੋਕਾਂ ਨੇ ਹੀ ਸਮਾਜ ਦੇ ਵਿੱਚ ਗੁਰਬਾਣੀ ਦੇ ਜਾਂ ਸਿੱਖੀ ਦੇ ਖਿਲਾਫ ਕੰਮ ਕੀਤੇ ਨੇ। ਉਹਨਾਂ ਦੇ ਕੋਲੇ ਡਿਗਰੀ ਤਾਂ ਹੈ ਪਰ ਪੜ੍ਹਾਈ ਹੈ ਨਹੀਂ, ਸਮਝ ਹੈ ਨਹੀਂ, ਸਿਧਾਂਤ ਹੈ ਨਹੀਂ, ਬਾਹਰੀ ਤੌਰ ਤੇ ਪਹਿਰਾਵਾ ਹੈ ਤੇ ਨਾ ਪੜ੍ਹਾਈ ਹੋਣ ਕਰਕੇ ਉਹ ਨੁਕਸਾਨ ਕਰੀ ਜਾਂਦੇ ਨੇ। ਤੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰੂ ਰੋਸ਼ਨੀ ਹੈ, ਸਦੀਵੀ ਹੈ, ਹਰ ਥਾਂ ਤੇ ਹੈ, ਪਰ ਗੁਰੂ ਦੀ ਕਿਰਪਾ ਨਾਲ ਸਮਝ ਆਉਂਦੀ ਹੈ ਜਦੋਂ ਬਾਹਰੀ ਸਿਸਟਮ ਨੂੰ ਛੱਡ ਕੇ ਅੰਦਰ ਝਾਤੀ ਮਾਰਦੇ ਹਾਂ। ਤੇ ਜਦੋਂ ਅੰਦਰ ਝਾਤੀ ਮਾਰਦੇ ਹਾਂ, ਸਾਹਿਬ ਜੀ ਆਵਾਜ਼ ਦੇ ਰਹੇ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ, ਰੇ ਮਨ ਰਾਮ ਸਿਉ ਕਰ ਪ੍ਰੀਤ। ਹੇ ਮੇਰਿਆ ਮਨਾ, ਰਾਮ ਪਰਮਾਤਮਾ ਰਮਿਆ ਹੋਇਆ, ਰਾਮ ਬੋਲੇ ਰਾਮ, ਰਾਮ ਬੋਲੇ ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ ਵਾਲਾ, ਜਿਹੜਾ ਸਰਵ ਵਿਆਪਕ ਹੈ ਉਹ ਪਰਮਾਤਮਾ ਰਾਮ। ਕਹਿੰਦੇ ਉਹਦੇ ਨਾਲ ਪ੍ਰੀਤ ਪਾ ਲੈ। ਰੇ ਮਨ ਰਾਮ ਸਿਉ ਕਰ ਪ੍ਰੀਤ, ਸਰਵਣ ਗੋਬਿੰਦ ਗੁਣ ਸੁਣੋ। ਕਹਿੰਦੇ ਹੇ ਮੇਰੇ ਕੰਨੋ ਸਰਵਣੋ, ਪਰਮਾਤਮਾ ਦੇ ਗੁਣ ਸੁਣੋ। ਪਹਿਲੀ ਹਦਾਇਤ ਦਿੱਤੀ ਗੁਰੂ ਪਾਤਸ਼ਾਹ ਜੀ ਨੇ ਬਾਣੀ 'ਚ, ਕਹਿਣ ਲੱਗੇ ਮੇਰੇ ਮੋਹਨ ਸਰਵਣੀ ਇਹ ਨਾ ਸੁਣਾਏ, ਸਾਖਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅੰਜਾਏ। ਕਹਿੰਦੇ ਹੇ ਮੇਰੇ ਮਾਲਕ ਪ੍ਰਮਾਤਮਾ ਜੀਓ, ਮੇਰੇ ਤੇ ਕਿਰਪਾ ਕਰੀਂ, ਮੇਰੇ ਕੰਨਾਂ ਨੂੰ ਆ ਭੈੜੇ ਗੀਤ ਚੰਗੇ ਨਾ ਲੱਗਣ, ਇਹ ਮੇਰੇ ਕੰਨਾਂ 'ਚ ਨਾ ਪੈਣ, ਬੁਰਿਆਈ, ਨਿੰਦਿਆ ਚੁਗਲੀ, ਭੈੜੇ ਭੈੜੇ ਗੀਤ ਜਿਹੜੇ ਸਮਾਜ ਵਾਸਤੇ ਬੁਰੇ ਨੇ, ਜੀਵਨ ਵਾਸਤੇ ਬੁਰੇ ਨੇ, ਉਹ ਮੇਰੇ ਸਰਵਣਾਂ ਨੂੰ ਨਾ ਸੁਣਾਈਂ, ਇਹਨਾਂ ਤੋਂ ਦੂਰ ਰੱਖੀਂ। ਫਿਰ ਗੁਰਬਾਣੀ ਆਨੰਦ ਸਾਹਿਬ ਦੇ ਵਿੱਚ ਪਾਤਸ਼ਾਹ ਜੀ ਕਹਿੰਦੇ ਨੇ ਇਹਨਾਂ ਨੂੰ ਸੁਣਾਉਣਾ ਕੀ ਹੈ? ਇਹ ਸਰਵਣੋ ਮੇਰਿਓ ਸਾਚੇ ਸੁਣਨੇ ਨੂੰ ਪਠਾਏ, ਸਾਚੇ ਸੁਣਨੇ ਨੂੰ ਪਠਾਏ ਸਰੀਰ ਲਾਏ, ਸੁਣੋ ਸਤ ਬਾਣੀ ਚਿਤ ਸੁਣੀ ਮਨ ਤਨ ਹਰਿਆ ਹੁਆ ਰਸਨਾ ਰਸ ਸਮਾਣੀ, ਸੱਚ ਅਲਖ ਵਡਾਣੀ ਤਾਂ ਕੀ ਗਤ ਕਹੀ ਨ ਜਾਏ, ਪਾਤਸ਼ਾਹ ਕਹਿੰਦੇ ਇਹਦੀ ਅਵਸਥਾ ਨਹੀਂ ਦੱਸੀ ਜਾ ਸਕਦੀ, ਗਤ ਨਹੀਂ ਕਹੀ ਜਾ ਸਕਦੀ। ਅਕਾਲ ਪੁਰਖ ਵਾਹਿਗੁਰੂ ਦੀ, ਜਿਹਦੇ ਨਾਲ ਤੂੰ ਜੁੜ ਕੇ ਵਾਹਿਗੁਰੂ ਨੂੰ ਆਪਣੇ ਜੀਵਨ ਦਾ ਆਧਾਰ ਬਣਾਉਣਾ ਹੈ। ਜਿਤ ਸੁਣੀ ਮਨ ਤਨ ਹਰਿਆ ਹੋਊਗਾ। ਕਹਿੰਦੇ ਸੁਣਿਆ ਕੰਨਾਂ ਨਾਲ, ਹਰਿਆ ਕੌਣ ਹੋ ਗਿਆ? ਮਨ ਤੇ ਤਨ। ਮਨ ਕੀ ਇਹ ਖਿਆਲ, ਤਨ ਕੀ ਸਰੀਰ। ਕਹਿੰਦੇ ਕੰਨਾਂ ਨਾਲ ਸੁਣਿਆ ਚੰਗਾ ਤੇ ਮਨ ਤੇ ਤਨ ਹਰਿਆ ਹੋ ਗਿਆ। ਕੰਨਾਂ ਨਾਲ ਸੁਣੀ ਬੁਰਿਆਈ, ਮਨ ਢਹਿੰਦੀ ਕਲਾ 'ਚ ਚਲ ਗਿਆ, ਸਰੀਰ ਤੇ ਗੁੱਸਾ ਚੜ ਗਿਆ ਵੀ ਇਹਨੇ ਮੇਰੇ ਬਾਰੇ ਇਹ ਕਿਉਂ ਕਿਹਾ। ਸੁਣਦੇ ਕੰਨ ਨੇ, ਅਸਰ ਮਨ ਤੇ ਤਨ ਤੇ ਹੁੰਦਾ। ਤਾਂ ਹੀ ਪਾਤਸ਼ਾਹ ਕਹਿੰਦੇ ਜਿਤ ਸੁਣੀ ਮਨ ਤਨ ਹਰਿਆ ਹੁਆ, ਰਸਨਾ ਰਸ ਸਮਾਣੀ। ਜਦੋਂ ਤੇਰਾ ਮਨ ਤੇ ਤਨ ਹਰਿਆ ਹੋਇਆ ਤੇ ਰਸਨਾ 'ਚ ਰਸ ਆ ਗਿਆ, ਫਿੱਕਾਪਨ ਨਿਕਲ ਗਿਆ। ਫਿੱਕਾਪਨ ਕਦੋਂ ਆਉਂਦਾ? ਜਦੋਂ ਕੋਈ ਬਿਨ ਵਜ੍ਹਾ ਭੰਡਣ ਲੱਗ ਜਾਏ। ਤੁਹਾਡੇ 'ਚ ਉਹ ਔਗਣ ਹੈ ਨਹੀਂ, ਪਰ ਅਗਲਾ ਕਵੇ ਤੇਰੇ 'ਚ ਹੈਗੇ ਹੈ। ਫਿਰ ਮਨ ਗੁੱਸੇ 'ਚ ਆ ਜਾਂਦਾ ਹੈ ਤੇ ਫਿੱਕੇ ਸ਼ਬਦ ਸ਼ੁਰੂ ਹੋ ਜਾਂਦੇ ਨੇ। ਜਦੋਂ ਕੋਈ ਚੰਗਾ ਕਹਿਣ ਵਾਲਾ ਮਿਲ ਜਾਏ ਤੇ ਚੰਗੀ ਵਿਚਾਰ ਮਿਲ ਜਾਏ ਸੁਣਨ ਨੂੰ, ਫਿਰ ਇਹ ਮਨ ਤਨ ਹਰਿਆ ਹੋ ਜਾਂਦਾ ਤੇ ਰਸਨਾ ਸੋਹਣਾ ਬੋਲਣ ਲੱਗ ਜਾਂਦੀ ਹੈ। ਤਾਂ ਸਾਹਿਬ ਜੀ ਕਹਿੰਦੇ ਸੱਚ ਅਲੱਖ ਵਡਾਣੀ ਤਾਂ ਕੀ ਗਤ ਕਹੀ ਨਾ ਜਾਏ, ਕਹੇ ਨਾਨਕ ਅੰਮ੍ਰਿਤ ਨਾਮ ਸੁਨੋ ਪਵਿੱਤਰ ਹੋਵੋ ਸਾਚੇ ਸੋਨੇ ਨੋ ਪਠਾਏ। ਕਹਿੰਦੇ ਹੇ ਮੇਰੇ ਮਨਾ, ਹੇ ਮੇਰੇ ਕੰਨ, ਤੈਨੂੰ ਪਰਮਾਤਮਾ ਨੇ ਸੱਚ ਸੁਣਨ ਵਾਸਤੇ ਬਿਠਾਇਆ ਹੈ ਤੇ ਉਹਦੇ ਨਾਲ ਜੁੜ ਜਾ। ਜਦੋਂ ਉਹਦੇ ਨਾਲ ਜੁੜ ਜਾਏਗਾ ਤੇ ਤੇਰੇ ਜੀਵਨ ਦੇ ਅੰਦਰ ਬੜਾ ਰਸ ਆਵੇਗਾ, ਤੇਰਾ ਜੀਵਨ ਸੋਹਣਾ ਬਣ ਜਾਏਗਾ। ਤੇ ਫਿਰ ਕਹਿੰਦੇ ਨੇ ਸਰਵਣ ਗੁਣ ਸਰਵਣ ਗੋਬਿੰਦ ਗੁਣ ਸੁਣੋ ਅਰ ਗਾਓ ਰਸਨਾ ਗੀਤ। ਕਹਿੰਦੇ ਹੇ ਮੇਰੀ ਰਸਨਾ, ਤੂੰ ਪਰਮਾਤਮਾ ਦੇ ਗੀਤ ਗਾਇਆ ਕਰ, ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਿਆ ਕਰ। ਪਰ ਇਹ ਜਿਹੜੀ ਰਸਨਾ ਹੈ ਇਹ ਕਈ ਪ੍ਰਕਾਰ ਦੇ ਰਸਾਂ ਦੇ ਵਿੱਚ ਪੈ ਗਈ, ਇਸੇ ਕਰਕੇ ਉਹਨੂੰ ਇਹ ਛੱਡ ਬੈਠੀ ਹੈ। ਤੇ ਸਾਹਿਬ ਜੀ ਨੇ ਕਿਹਾ ਦਿੱਤਾ ਕਿ ਇਹ ਜਿਹੜੀ ਰਸਨਾ ਹੈ ਹੋਰ ਰਸਾਂ ਦੇ ਵਿੱਚ ਪੈਣ ਕਰਕੇ ਅਸਲੀ ਰਸ ਨੂੰ ਭੁਲਾ ਕੇ ਬੈਠ ਗਈ ਹੈ। ਤੇ ਜਦੋਂ ਅਸਲੀ ਰਸ ਮਿਲ ਗਿਆ, ਜਿਹਦੇ ਨਾਲ ਇਹਨੇ ਸ਼ਾਂਤ ਹੋਣਾ ਹੈ, ਇਹਦੇ ਵਿੱਚ ਰਸ ਆਉਣਾ ਹੈ, ਉਹਨੂੰ ਇਹ ਸੁਣਨਾ ਸ਼ੁਰੂ ਕਰ ਦੇ, ਉਹਨੂੰ ਬੋਲਣਾ ਸ਼ੁਰੂ ਕਰ ਦੇ ਤੇ ਭਲਾ ਹੋ ਜਾਏਗਾ।
ਸਰਵਣ ਗੋਬਿੰਦ ਗੁਣ ਸੁਣੋ ਅਰ ਗਾਓ ਰਸਨਾ ਗੀਤ ਰਹਾਉ। ਕਰ ਸਾਧ ਸੰਗਤ, ਫਿਰ ਸੁਣਨਾ ਕਿੱਥੇ ਜਾ ਕੇ ਹੈ? ਪਰਮਾਤਮਾ ਦੀ ਬਖਸ਼ਿਸ਼ ਕਿੱਥੇ ਹੁੰਦੀ ਹੈ? ਕਹਿੰਦੇ ਕਰ ਸਾਧ ਸੰਗਤ, ਸਾਧ ਸੰਗਤ ਕਰ, ਸਤਿਗੁਰੂ ਦੀ ਸੰਗਤ ਕਰ। ਤੇ ਅੱਜ ਕੱਲ੍ਹ ਸੰਗਤ ਕਰਨ ਵਾਸਤੇ ਬੜਾ ਕੁਝ ਸਾਇੰਸ ਨੇ ਤਰੱਕੀ ਕਰ ਦਿੱਤੀ। ਜਿਹੜੀ ਸੰਗਤ ਜਿਹੜੇ ਗੁਰਮੁਖ ਪਿਆਰੇ ਕਿਰਤ ਕਮਾਈ ਕਰਦੇ ਨੇ, ਗੁਰਦੁਆਰੇ ਨਹੀਂ ਜਾਇਆ ਜਾਂਦਾ, ਟਾਈਮ ਹੈ ਨਹੀਂ, ਜਾਂ ਡਿਊਟੀ ਇੱਦਾਂ ਵਾ। ਅੱਜ ਕੱਲ੍ਹ ਤੇ ਇੰਟਰਨੈਟ ਦੇ ਰਾਹੀਂ ਜਿੱਥੇ ਮਰਜ਼ੀ ਬੈਠ ਕੇ ਕਥਾ ਕੀਰਤਨ ਵਿਚਾਰ ਸੁਣੋ, ਉੱਥੇ ਬੈਠਿਆਂ ਬੈਠਿਆਂ ਸਤ ਸੰਗਤ ਹੋ ਜਾਂਦੀ ਹੈ। ਬਾਣੀ ਸੁਣ ਲਈ, ਬਾਣੀ ਦੀ ਸਤ ਸੰਗਤ ਹੋ ਗਈ। ਕਥਾ ਵਿਚਾਰ ਸੁਣ ਲਈ, ਕਥਾ ਦੀ ਸੰਗਤ ਹੋ ਗਈ। ਕੀਰਤਨ ਸੁਣ ਲਿਆ, ਕੀਰਤਨ ਦੀ ਸੰਗਤ ਹੋ ਗਈ। ਢਾਡੀ ਕਵੀਸ਼ਰੀ ਸੁਣ ਲਈ, ਉਹ ਸੰਗਤ ਹੋ ਗਈ। ਇਹ ਤਾਂ ਹੁਣ ਸਾਡੇ ਤੇ ਨਿਰਭਰ ਆ ਵੀ ਅਸੀਂ ਸੰਗਤ ਕਰਨੀ ਹੈ ਕਿ ਨਹੀਂ ਕਰਨੀ। ਜੋ ਸਾਡਾ ਮਨ ਉਪਦੇਸ਼ ਦੇਗਾ ਅੰਦਰ ਬੈਠਾ ਹੋਇਆ ਦਿਮਾਗ ਨੂੰ, ਤੇ ਦਿਮਾਗ ਨੇ ਉਹੀ ਕੁਝ ਕਰੀ ਜਾਣਾ। ਮਨ ਦੇ ਅਧੀਨ ਜੋ ਚੱਲਦੇ ਆ, ਜੇ ਬੁੱਧ ਦੇ ਅਧੀਨ ਚੱਲਣ ਲੱਗ ਪਏ, ਤਿੱਥੇ ਘੜੀਏ ਸੁਰਤ ਮਤ ਮਨ ਬੁੱਧ। ਜੇ ਘੜੀ ਹੋਈ ਸੁਰਤ ਸੋਚ ਉਪਦੇਸ਼ ਦੇਵੇਗੀ ਕਿ ਮਨ ਨੂੰ, ਤੇ ਫਿਰ ਇਹ ਚੰਗਾ ਕੁਝ ਸੁਣੇਗਾ। ਜਦੋਂ ਇਹ ਮਨ ਦੇ ਪਿੱਛੇ ਚੱਲਦਾ ਏ, ਫਿਰ ਮਨ ਚੰਚਲ ਹੈ, ਉਹ ਚੰਗੇ ਪਾਸੇ ਨਹੀਂ ਆਉਂਦਾ। ਤੇ ਸਾਹਿਬ ਜੀ ਕਹਿੰਦੇ ਕਰ ਸਾਧ ਸੰਗਤ ਸਿਮਰ ਮਾਧੋ, ਸਾਧ ਸੰਗਤ ਕਰਕੇ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰ। ਹੋਹੇ ਪਤਿਤ ਪਨੀਤ, ਕਹਿੰਦੇ ਤੂੰ ਪਤਿਤ ਤੋਂ ਪਨੀਤ ਹੋ ਜਾਏਗਾ, ਭੈੜੇ ਜੀਵਨ ਤੋਂ ਚੰਗੇ ਜੀਵਨ ਚ ਆ ਜਾਏਗਾ, ਤੇਰਾ ਭਲਾ ਹੋਣ ਲੱਗ ਜਾਏਗਾ। ਕਾਲ ਬਿਆਲ ਜਿਉ ਪਰਿਓ ਡੋਲੇ, ਕਹਿੰਦੇ ਇੱਕ ਗੱਲ ਚੇਤੇ ਰੱਖੀ, ਜਿਹੜਾ ਕਾਲ ਹੈ ਨਾ, ਮੌਤ ਹੈ, ਉਹ ਐ ਭੱਜਿਆ ਫਿਰਦਾ ਵਾ ਜਿਵੇਂ ਸ਼ੇਰ ਭੱਜਿਆ ਫਿਰਦਾ, ਤੇ ਜੰਗਲ ਦੇ ਜਾਨਵਰ ਉਹਦੇ ਡਰੋਂ ਟਿਕ ਕੇ ਨਹੀਂ ਬੈਠਦੇ, ਭੱਜੇ ਫਿਰਦੇ ਨੇ ਭਈ ਕਿਤੇ ਸਾਨੂੰ ਸ਼ੇਰ ਖਾ ਨਾ ਜਾਵੇ। ਕਹਿੰਦੇ ਐ ਹੀ ਮੌਤ ਦਾ ਜਿਹੜਾ ਫਰਿਸ਼ਤਾ ਏ ਉਹ ਤੇਰੇ ਉੱਪਰ ਭੱਜਾ ਫਿਰ ਰਿਹਾ, ਤੂੰ ਉਹ ਤੋਂ ਬਚਣ ਦਾ ਉਪਰਾਲਾ ਕਰ, ਤੇ ਉਹਦੇ ਤੋਂ ਬਚਾਅ ਵਾਸਤੇ ਸਤ ਸੰਗਤ ਹੀ ਹੈ। ਸਤ ਸੰਗਤ ਕਰਦਿਆਂ ਕਰਦਿਆਂ ਉਹ ਤੇਰਾ ਖਹਿੜਾ ਛੱਡੇਗਾ ਜਿਹੜਾ ਅੰਦਰ ਬੈਠਾ ਜਮਦੂਤ ਹੈ, ਵਿਕਾਰ ਨੇ। ਆਜ ਕਾਲ ਬਿਆਲ ਜਿਉ ਪਰਿਓ ਡੋਲੇ, ਮੁਖ ਪਸਾਰੇ ਮੀਤ, ਮੁਖ ਖੋਲ ਕੇ ਤੁਰਿਆ ਫਿਰ ਰਿਹਾ। ਆਜ ਕਾਲ ਫੁਨ ਤੋਹੇ ਗਰਸ ਹੈ, ਕਹਿੰਦੇ ਅੱਜ ਕੱਲ ਉਹਨੇ ਤੈਨੂੰ ਖਾ ਜਾਣਾ।
ਤੇ ਉਹਨੂੰ ਨਾ ਉਹ ਖਾਵੇ ਤੇ ਇਹਨੂੰ ਉਹਦੇ ਆਸਤੇ ਤੇ ਇਹਨੂੰ ਕਰਨਾ ਪਏਗਾ ਉਦਮ। ਤੇ ਉਦਮ ਦੇ ਵਿੱਚ ਆਉਂਦੇ ਆ ਸਤ ਸੰਗਤ, ਉਦਮ ਦੇ ਵਿੱਚ ਆਉਂਦਾ ਚੰਗਾ ਗਿਆਨ। ਤੇ ਸਤਿਗੁਰਾਂ ਨੇ ਇਹ ਗਿਆਨ ਗੁਰਬਾਣੀ ਦਾ ਸਾਡੇ ਵਾਸਤੇ ਤਾਂ ਹੀ ਦਿੱਤਾ ਹੈ ਕਿ ਸਿੱਖਿਆ ਇਹਨੂੰ ਪੜ੍ਹ ਕੇ ਸਮਝ ਲੈ, ਤੈਨੂੰ ਇਹਦਾ ਵੀ ਡਰ ਨਾ ਰਵੇ। ਆਜ ਕਾਲ ਪੁੰਨ ਤੋਹੇ ਗਰਸ ਹੈ, ਸਮਝ ਰਾਖੋ ਚੀਤ। ਕਹਿੰਦੇ ਚਿੱਤ ਦੇ ਵਿੱਚ ਵਸਾ ਲੈ। ਮੌਤ ਦੇ ਡਰੋਂ ਮਨੁੱਖ ਬੁਰੇ ਕਰਮ ਕਰਨੋਂ ਹਟ ਜਾਂਦਾ ਏ। ਜਦੋਂ ਮੌਤ ਦਾ ਡਰ ਨਿਕਲ ਜਾਂਦਾ ਏ, ਫਿਰ ਇਹ ਬੁਰੇ ਕਰਮ ਕਰਦਾ ਏ। ਤੇ ਜਿਹਨੂੰ ਮੌਤ ਚੇਤੇ ਉਹ ਚੰਗਿਆਈ ਕਰਦਾ ਏ, ਬੁਰਿਆਈ ਨਹੀਂ ਕਰਦਾ। ਉਹਨੇ ਸਦਾ ਚੰਗੇ ਪਾਸੇ ਨੂੰ ਤੁਰਨਾ ਏ। ਕਹੇ ਨਾਨਕ ਰਾਮ ਭਜ ਲੈ, ਚਾਤ ਅਵਸਰ ਬੀਤ। ਕਹਿੰਦੇ ਹੇ ਭਾਈ, ਨਾਨਕ ਆਖਦਾ ਏ ਕਿ ਪਰਮਾਤਮਾ ਦਾ ਭਜਨ ਸ਼ੁਰੂ ਕਰ ਲੈ। ਆ ਸਮਾਂ ਅਵਸਰ ਕਹਿੰਦੇ ਨੇ ਜ਼ਿੰਦਗੀ ਦਾ ਸਮਾਂ, ਇਹ ਬੀਤਦਾ ਜਾਂਦਾ ਏ, ਇਹ ਮੁੱਕ ਜਾਣਾ ਏ। ਇਹਦੇ ਮੁੱਕਣ ਤੋਂ ਪਹਿਲਾਂ ਪਹਿਲਾਂ ਸਤ ਸੰਗਤ ਕਰ ਲੈ, ਆਪਣੇ ਜੀਵਨ ਨੂੰ ਸਵਾਰ ਲੈ। ਸੋ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਸਾਰੀ ਬਾਣੀ ਦੇ ਅੰਦਰ ਵਾਰ-ਵਾਰ ਇਸ ਗੱਲ ਤੇ ਜ਼ੋਰ ਦਿੱਤਾ ਏ ਕਿ ਹੇ ਮੇਰੇ ਮਨ, ਹਰੀ ਪਰਮਾਤਮਾ ਨੂੰ ਯਾਦ ਕਰ ਤੇ ਉਹਦੇ ਗੁਣਾਂ ਨੂੰ ਜੀਵਨ ਦਾ ਆਸਰਾ ਬਣਾ ਲੈ। ਫਿਰਤ ਫਿਰਤ ਬਹੁਤੇ ਜਨਮ ਹਾਰਿਓ ਮਾਨਸ ਦੇਹ ਲਈ। ਕਹਿੰਦੇ ਬੜਾ ਸਮਾਂ ਲੰਘ ਗਿਆ ਇਸ ਜੀਵਨ ਨੂੰ ਮਿਲਦੇ ਮਿਲਦੇ, ਜਿਹੜਾ ਸੋਹਣਾ ਜੀਵਨ ਹੈ। ਨਾਨਕ ਕਹਿਤ ਮਿਲਨ ਕੀ ਬਰੀਆ ਸਿਮਰਤ ਕਹਾ ਨਹੀਂ। ਕਹਿੰਦੇ ਨਾਨਕ ਆਖਦਾ ਏ ਇਹ ਸਮਾਂ ਹੈ ਉਹਦੇ ਮਿਲਣ ਦਾ, ਉਹਦੇ ਨਾਲ ਜੁੜਨ ਦਾ, ਤੇ ਤੂੰ ਸਿਮਰਨ ਕਿਉਂ ਨਹੀਂ ਕਰ ਰਿਹਾ? ਉਹਦਾ ਸਿਮਰਨ ਸ਼ੁਰੂ ਕਰ ਦੇ, ਤੇਰਾ ਜੀਵਨ ਸਦਾ ਵਾਸਤੇ ਅਟਲ ਹੋ ਜਾਏਗਾ। ਸਰੀਰ ਖਤਮ ਹੋਏਗਾ ਪਰ ਨਾਮ ਤੇਰਾ ਕਦੇ ਖਤਮ ਨਹੀਂ ਹੋ ਸਕਦਾ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਆ ਸੰਗਤਾਂ ਦਾ ਧੰਨਵਾਦ, ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਜੀ ਦਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।